ਚੰਗੇ ਅਧਿਆਪਕ ਵੰਡਦੇ ਹਨ ਗਿਆਨ ਦੀ ਆਕਸੀਜਨ ਸਾਡੇ ਸਮਾਜ ਦੇ ਵਿੱਚ ਸੋ ਪਿਛਲਾ ਐਤਵਾਰ ਰਿਹਾ ਸੁਮੇਲ ਗਿਆਨ ਤੇ ਹਰੀਆਲੀ ਦਾ ਜਦੋਂ ਮਾਸਟਰ ਹੰਦੀਪ ਸਿੰਘ ਜੀ ਕੰਜਲਾ ਤੇ ਐਸਪੀ ਸਿੰਘ ਜੀ ਵਰਗੇ ਵਧੀਆ ਅਧਿਆਪਕ ਅੱਗੇ ਨਿਕਲ ਕੇ ਆਏ ਹਰੀਆਵਲ ਲਹਿਰ ਦੇ ਵਿੱਚ ਹਿੱਸਾ ਖਾਸ ਤੌਰ ਤੇ ਪੁੱਛਿਆ ਇਸ ਲਹਿਰ ਦੇ ਵਿੱਚ ਸੋ ਮਾਸਟਰ ਜੀ ਤੋਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਤੁਸੀਂ ਪ੍ਰਭਾਵਿਤ ਹੋਏ ਇਸ ਤਰ੍ਹਾਂ ਰੁੱਖ ਲਗਾਓ ਦੀ ਜਿਹੜੀ ਹਰੀਆਵਲ ਲਹਿਰ ਕਿਸ ਤਰ੍ਹਾਂ ਤੁਸੀਂ ਸਿੱਖੋਂ ਸ਼ੁਰੂ ਹੋਇਆ ਪਰਮਾਤਮਾ ਨੇ ਪ੍ਰਭਾਵਿਤ ਹੋਇਆ ਜੀ ਆਪਣੇ ਤੋਂ ਸਰਵਿਸ ਸਰਕਾਰੀ ਜਿਨੀ 789 ਤੋਂ ਬਤਨ ਦੇ ਸਾਡੇ ਸੀਨੀਅਰ ਲੈਕਚਰਰ ਹੁੰਦੇ ਸੀ ਜੋ ਆਪਣੇ ਮੇ ਹੱਥੀ ਮਿਹਨਤੀ ਹੈ ਇਹਦੇ ਕੰਮ ਕਰਦੇ ਸੀ ਉਹਨਾਂ ਦੇ ਨਾਲ ਵੀ ਮੇ ਪ੍ਰਭਾਵ ਹੋ ਗਿਆ ਜਾਂ ਤੋਂ ਵੱਡਾ ਕੰਮ ਚਲ ਤੁੱਲ ਤੇ ਪਰ ਜਿਹੜਾ ਸਾਡੇ ਕੰਮ ਕਰੇ ਇੱਕ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਕਿ ਤੁਸੀਂ ਇਹ بڑا ਰੁੱਖ ਇਨਸਟਾਲ ਕਰਿਆ ਇੱਥੇ ਲਾਇਆ ਇਹਦੇ ਨਾਲ ਕੀ ਹੋਏਗਾ ਕਿ ਛੋਟੇ ਦੀ ਦੇਖਭਾਲ ਜ਼ਿਆਦਾ ਨਹੀਂ ਇਹਦੇ ਨਾਲਾਂ ਜੀ ਛੋਟੇ ਰੁੱਖ ਲਾਉਣ ਨਾਲ ਸਾਨੂੰ 1000 ਰੁਪਏ ਦਾ ਗਾਰਡ ਵੀ ਲਾਉਣਾ ਪਵੇ। ਕੀ ਬਾਤ ਹੈ। ਹੁਣ ਅਸੀਂ ਉਹੀ ਕੀਮਤ ਤੇ ਵੀ ਲਾ ਦੋ। ਤੇ ਜਿਹੜੀ ਇਦਾਂ ਦੀ ਫੰਡਿੰਗ ਹੁੰਦੀ ਹੈ ਜੋ ਫਾਈਨੈਂਸ਼ੀਅਲੀ ਹੈਲਪ ਉਹ ਕਿੱਥੋਂ ਆਉਂਦੀ ਹੈ? ਸਾਡੇ ਭਾਈ ਜਾਰਾ ਜੀ ਬਹੁਤ ਠੀਕ ਹੈ ਜੀ। ਜਿਹੜਾ ਕਮੀ ਜਿਹੜਾ ਕਹਿੰਗੇ ਰਾਹੁਲ ਜੀ ਦਾ ਕੰਟਰੀਬਿਊਸ਼ਨ ਅੱਜ ਉਹ ਇੱਕ ਤਰ੍ਹਾਂ ਨੇ ਹੂੰ ਸਾਰੇ ਸੱਜਣਾਂ ਨੂੰ ਪ੍ਰੇਰਿਤ ਕਰਦੇ ਇਹਨਾਂ ਨੂੰ ਤੁਮਸੂਲ ਕਰਕੇ ਇਹ ਯੋਗਦਾਨ ਪਾਉਂਦੇ। ਸੋ ਇੱਕ ਵੱਡੀ ਗੱਲ ਵੀ ਦੇਖੀ ਜਾ ਦੇਖਣੀ ਪੈਂਦੀ ਹੈ ਕਿ ਆਪਾਂ ਦਰਖਤ ਲਗਾ ਦਿੰਨੇ ਆ ਬਾਅਦ ਚ ਦੇਖਪਾਲਣੀ ਹੁੰਦੀ। ਕਈ ਵਾਰ ਫੋਟੋ ਤਾਂ ਕਿਸਮਤ ਰਹਿ ਜਾਂਦਾ। ਤੁਸੀਂ ਇਹ ਲਹਿਰ ਨੂੰ ਕਿਵੇਂ ਲੈ ਕੇ ਜਾਓਗੇ ਅੱਗੇ? ਨਹੀਂ ਅਸੀਂ ਤਾਂ ਨਹੀਂ ਇਹ ਕੰਮ ਕਰਦੇ ਇਹ ਨਹੀਂ ਅੱਜ ਕੋ ਮੇਰੇ ਇਹ ਭਾਈ ਜੀ ਪਤਾ ਮੇਰੇ ਨਾਲ ਹੁੰਦੇ ਨੇ ਮੀਨੇ ਤੋਂ। ਹਾਂਜੀ। ਵੀ ਅਹੀਂ ਜਿੰਨਾ ਚਿਰ ਮੀਂਹ ਨਹੀਂ ਪਿਆ ਹਰ ਰੋਜ਼ ਬਾੜ ਦੇ ਨਾਲ ਇਹਨਾਂ ਨੂੰ ਪਾਣੀ ਪਿੰਦੇ। ਮੈਨੂੰ ਤਾਂ ਲੱਗਦਾ ਦੇਖ ਕੇ ਇਹਨੂੰ ਸਾਮ ਸਭਾ ਦੀ ਲੋੜ ਹੈ ਨਹੀਂ ਪਾਣੀ ਪਿੰਦਾ। ਸੋ ਪੂਰਾ ਇਹਨਾਂ ਨੂੰ ਕੋਈ ਅਸੀਂ ਸੋਕ ਕਰਦੇ ਜਿਆਦਾ ਨਹੀਂ ਲੱਗਣ ਤੁਸੀਂ ਨੂੰ ਜੀ ਠੀਕ ਹੈ ਜੀ ਜਿਹੜਾ ਗਾਰਡ ਹੈ ਬੜਾ ਉਹ ਸਾਹਮਣੇ ਦੇਖ ਸਕਦੇ ਹੋ ਲੱਗਿਆ ਹੋਇਆ ਉਹ ਗਾਰਡ ਬਹੁਤ ਹੈਲਪਫੁਲ ਰਹੇਗਾ ਇਸ ਚੀਜ਼ ਨੂੰ ਬਚਾਉਣ ਦੇ ਵਿੱਚ ਤੇ ਆਖਰੀ ਇੱਕ ਗੱਲ ਕਿ ਆਗੇ ਤੁਸੀਂ ਸ਼ਹਿਰ ਦੇ ਕਿਹੜੇ ਹਿੱਸੇ 'ਚ ਦੇਖਦੇ ਹੋ ਵੀ ਤੁਸੀਂ ਅੱਗੇ ਜਾ ਕੇ ਕੰਟ੍ਰਿਬਿਊਟ ਕਰ ਸਕਦੇ ਜਿੱਥੇ ਸਾਡੇ ਸਾਡੇ ਰੋਡ 'ਪਈ ਸਾਡੇ ਨਿਗਾਹ 'ਚ ਆਇਆ ਉੱਥੇ ਜਾ ਕੇ ਵੀ ਲੋੜ ਪਾਉਣਾ ਸੋ ਐਸੀ ਸਾਡੇ ਮਾਸਟਰ ਅੰਤਿਪ ਸਿੰਘ ਜੀ ਜੋ ਕਿ ਸਾਨੂੰ ਅੱਗੇ ਜਾ ਕੇ ਇਨਫਲੂਐਂਸ ਕਰਦੇ ਆ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਆਏ ਆ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਸੋ ਸਾਡਾ ਵੀ ਫਰਜ ਬਣਦਾ ਵੱਧ ਤੋਂ ਵੱਧ ਅਸੀਂ ਸਾਥੀ ਮੋਰਿੰਡਾ ਸ਼ਹਿਰ ਨਿਵਾਸੀਆਂ ਦੇ ਨਾਲ ਪ੍ਰਸ਼ਾਸਨ ਵੀ ਅੱਗੇ ਨਿਕਲ ਕੇ ਆਇਆ ਇੱਕ ਵੱਖਰੀ ਕਿਸਮ ਦੀ ਪਹਿਲ ਕਦਮੀ ਵੇਖਣ ਨੂੰ ਮਿਲੀ ਛੋਟੇ ਛੋਟੇ ਬੱਚੇ ਵੀ ਆਏ ਤੇ ਮੈਨੂੰ ਵੀ ਮੌਕਾ ਮਿਲੇ ਇੱਕ ਛੋਟਾ ਜਿਹਾ ਯੋਗਦਾਨ ਪਾਉਣ ਦਾ ਸੋ ਇਸੇ ਤਰ੍ਹਾਂ ਇੱਕ ਵੱਖਰੀ ਹੀ ਕਿਸਮ ਦੀ ਪਹਿਲ ਕਦਮੀ ਵੇਖਣ ਨਾਲ ਖਾਸ ਤੌਰ ਤੇ ਇੱਕ ਹੋਰ ਅਧਿਆਪਕ ਮੌਜੂਦ ਨੇ ਜਿਨ੍ਹਾਂ ਨੇ ਇੱਕ ਉਮਰ ਦਾ ਵੱਡਾ ਲੰਮਾ ਹਿੱਸਾ ਅਧਿਆਪਨ ਨੂੰ ਦਿੱਤਾ ਹੈ ਸਾਡੇ ਨਾਲ ਨੇ ਐਸਪੀ ਸਿੰਘ ਜੀ ਜੋ ਕਿ ਹੁਣੇ-ਹੁਣੇ ਇਸ ਸ਼ਹਿਰ ਮਰੰਡੇ ਦੇ ਵਿੱਚ ਮੂਵ ਹੋਏ ਆ ਐਸਪੀ ਸਿੰਘ ਜੀ ਜਿੱਦਾਂ ਕੀ ਸਮਾਜ ਦੇ ਵਿੱਚ ਰਲਣਾ ਔਖਾ ਹੋ ਜਾਂਦਾ ਨਵੇਂ ਸ਼ਹਿਰ ਦੇ ਵਿੱਚ ਆ ਕੇ ਕਿੱਦਾਂ ਤੁਹਾਡੇ ਲਿੰਕ ਬਣੇ ਕਿੱਦਾਂ ਤੁਸੀਂ ਇਹਨਾਂ ਨਾਲ ਜੁੜੇ ਆ ਕੇ ਰਾਹੁਲ ਜੀ ਨਾਲ ਕਿਉਂਕਿ ਮੈਨੂੰ ਵੀ ਥੋੜੇ ਸਮੇਂ ਪਹਿਲਾਂ ਹੀ ਮਿਲੇ ਸੀ ਤੁਸੀਂ ਆ ਦੇਖੋ ਜੀ ਮੈਂ ਸਕੋਰ ਗਾਇਡ ਮੂਵਮੈਂਟ ਹੁੰਦੀ ਐ ਇੱਕ ਮੈਂ ਉਹਦਾ ਅਨਚਾਰ ਸੀ ਕੋਲ ਪਰ ਕੇਬਲ 2 ਦੇ ਵਿੱਚ ਤੇ ਮੇਰੀ ਇਤਮੰਨਾ ਸੀ ਕਿ ਕੋਈ ਨਾ ਕੋਈ ਸੋਸ਼ਲ ਵਰਕ ਕੀਤਾ ਜਾਵੇ ਅਸੀਂ ਗਵਰਨਮੈਂਟ ਜੌਬ ਕੀਤੇ ਗਵਰਨਮੈਂਟ ਤਾਂ ਨਹੀਂ